ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਅੱਜ ਦੀ ਵਿਜ਼ਿਟ ਪਿੰਡ ਸੋਹਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਆ। ਬਾਈ ਸਤਨਾਮ ਹੁਣਾਂ ਦੇ ਫਾਰਮ ਤੇ ਪਹੁੰਚ ਚੁੱਕੇ ਆ। 7-8 ਪਸ਼ੂ ਲੈ ਕੇ ਆਇਆ, ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਾਂਗੇ, ਰਿਕੁਐਸਟ ਬੇਨਤੀ ਕਰਾਂਗੇ ਆਪਣੀ ਨਰਖ ਪਰਖ ਤਸੱਲੀ ਕਰਕੇ ਤੁਹਾਡਾ ਫਰਜ਼ ਬਣਦਾ ਲਿਜਾਣ ਦਾ, ਲੈ ਕੇ ਜਾਣਾ ਜੀ। ਠੀਕ ਹੈ ਜੀ, ਆਓ ਲਈਏ ਜਾਣਕਾਰੀ ਤੇ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਦੂਰੋਂ ਵੀਰੇ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ।
sandhu badarpuria dairy farm ਤੁਹਾਡਾ ਸਵਾਗਤ ਹੈ ਜੀ। ਹੋਰ ਜੀ ਠੀਕ ਠਾਕ ਵਧੀਆ?
ਸਭ ਠੀਕ ਠਾਕ ਵੀਰ ਜੀ।
ਠੀਕ ਹੈ, ਵਪਾਰ ਦਾ ਕਾਰੋਬਾਰ ਹੈ।
ਹਾਂਜੀ ਵੀਰ ਜੀ, ਵਪਾਰ ਦਾ ਕਾਰੋਬਾਰ ਆਪਣਾ ਜੀ।
ਨਾਮ ਕੀ ਹੈ ਜੀ?
ਨਾਮ ਵੀਰ ਜੀ ਸਤਨਾਮ ਸਿੰਘ, ਪਿੰਡ ਸੋਹਲ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਜੀ।
ਠੀਕ ਹੈ ਜੀ, ਪਿੰਡ, ਜ਼ਿਲ੍ਹਾ ਤੇ ਤਹਿਸੀਲ। ਠੀਕ, ਮੋਬਾਈਲ ਨੰਬਰ?
ਮੈਂ 734740 08395।
ਠੀਕ ਹੈ ਜੀ, ਹੁਣ ਠੀਕ ਹੈ ਜੀ। ਤੇ ਕਿੰਨੇ ਪਸ਼ੂ ਲੈਣ ਦੇ ਆ?
ਵੀਰ ਜੀ 6 ਪਸ਼ੂ ਆਪਣੇ ਕੋਲ,
6 ਪਸ਼ੂ, 3 ਗਾਵਾਂ।
ਤੇ 3 ਮੱਝਾਂ ਜੀ।
ਠੀਕ ਆ, ਮੱਝਾਂ ਤੋਂ ਸ਼ੁਰੂਆਤ ਕਰੀਏ।
ਹਾਂਜੀ, ਮੱਝਾਂ ਤੋਂ ਕਰ ਲਓ, ਗਾਵਾਂ ਤੋਂ ਕਰ ਲਓ।
ਲਓ ਜੀ, ਆਓ ਫਿਰ ਸੱਜਣੋ, ਮੱਝਾਂ ਤੋਂ ਸ਼ੁਰੂਆਤ ਕਰਕੇ ਤੁਹਾਨੂੰ ਕੱਲਾ ਕੱਲਾ ਪੀਸ ਵਿਖਾਉਣੇ ਆ, ਨਾਲ ਨਾਲ ਲੈਂਦੇ ਆ ਡਿਟੇਲ, ਕਰਦੇ ਆ ਗੱਲਬਾਤ ਸਾਰੀ ਤੇ ਪੁੱਛਦੇ ਆ ਭਾਅ ਪੱਤੇ ਤੇ ਰੇਟ ਜਾਇਜ਼ ਹੀ ਹੋਣਗੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆਹ ਸੂਈ ਮੈਂਹ ਤੋਂ ਝਲਕ ਤੁਹਾਨੂੰ ਪਹਿਲੇ ਨੰਬਰ ਤੋਂ ਮਰਾਉਂਦੇ ਆ। ਮਗਰ ਜਿਹੜੀ ਇਹਦੇ ਮਗਰ ਕੱਟੀ ਆ ਗਈ ਫੀਮੇਲ, ਠੀਕ ਆ, ਤਾਜੀ ਸੂਈ ਤੇ ਬਟਨ ਵਾਲਾ ਚੱਡਾ ਆ ਗਿਆ। ਵਾਹ ਜੀ, ਕਿੰਨਾ ਦੁੱਧ ਪੱਕਾ?
ਵੀਰ ਜੀ 10 ਕਿਲੋ ਦੁੱਧ ਦੇ।
10 ਕਿਲੋ।
ਹਾਂਜੀ ਹਾਂਜੀ।
ਠੀਕ ਆ, ਚੋਣ ਓਕੇ?
ਚੋਣ ਕੋਈ ਵੀਰ ਜੀ ਪੋਲੀ ਬੜੀ, ਚਵਾਈ ਬਹੁਤ ਜਿਹੜੀ ਪੋਲੀ ਸਾਫ ਆ।
ਥਾਣ ਹੀ ਬੜਾ ਸੋਹਣਾ ਲੱਗਾ ਹਨਾ, ਨੋਕ ਵਾਲਾ ਥਾਣ ਆ।
ਹਾਂਜੀ ਹਾਂਜੀ, ਭੂਰ ਛੱਟਾ ਕੋਈ ਨਹੀਂ ਹੈਗਾ।
ਠੀਕ ਆ, ਮਗਰ ਕੱਟੀ ਆ ਗਈ।
ਹਾਂਜੀ ਹਾਂਜੀ।
ਤੇ ਸੂਆ
ਸੂਆ ਵੀਰ ਜੀ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਆ? ਠੀਕ ਆ, ਲਿਆਂਦੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਤੇ ਖੁੱਲ ਕੇ ਤੋਰਾ ਕਰਾਈਏ ਚੈੱਕ।
ਖੋਲ ਖੋਲ।
ਲਓ ਜੀ,
ਅਜੇ ਵੀਰ ਜੀ ਤੁਰੀ ਆਈ ਆ, ਤੁਹਾਡੇ ਸਾਹਮਣੇ ਲਾ ਕੇ ਹਟੇ ਆ।
ਠੀਕ ਆ, ਆ ਲਾ ਕੇ ਹਟੇ ਜੀ।
ਹਾਂਜੀ ਹਾਂਜੀ, ਅਜੇ ਤੇ ਆਈ ਤੁਰੀ ਵਿਚਾਰੀ।
ਚਲੋ ਠੀਕ ਹੈ ਜੀ, ਇਹ ਤੁਹਾਨੂੰ ਤੋਰ ਦਈਏ, ਬਾਹਰ ਨੂੰ ਕੱਢ ਦਈਏ। ਲਓ ਜੀ ਸੱਜਣੋ, ਅਜੇ ਤੁਰੀ ਆਈ ਆ ਤੇ ਸਾਡੇ ਅੱਗੇ ਅੱਗੇ ਬਾਹਰ ਨੂੰ ਗੇਟ ਖੋਲ ਦਈਏ ਮਾੜਾ ਜਿਹਾ। ਤੇ ਮੈਂਹ ਚੰਗੀ ਆ, ਸੂਆ ਤੀਜਾ, ਮਗਰ ਜਿਹੜੀ ਕੱਟੀ ਆ ਗਈ ਆ ਤੇ 10 ਕਿਲੋ ਦੁੱਧ ਦੱਸਦੇ ਆ, 9 ਮੰਨ ਕੇ ਜਿਹੜਾ ਮਰਜ਼ੀ ਭੈਣ ਭਰਾ ਇਹਨੂੰ ਖੜ ਸਕਦਾ। ਠੀਕ ਹੈ ਜੀ, ਮੋੜ ਲਈ। ਲਓ ਜੀ, ਬਾਕੀ ਕੱਦ ਵਜਨ ਦੀ ਸੱਜਣੋ ਪੂਰੀ ਆ, ਵੱਡੀ ਆ, ਛੋਟੀ ਨਹੀਂ ਆ। ਤੇ ਥਣ ਲੇਵਾ ਬਹੁਤ ਸੋਹਣਾ, ਇੱਕੋ ਜਿਹਾ ਥਣ ਲੇਵਾ ਪੱਧਰ ਆ। ਤੇ ਰੇਟ ਫਿਰ ਇਹਦਾ ਕੀ ਕਰ ਦਈਏ?
ਰੇਟ ਵੀਰ ਜੀ 95,000 ਰੁਪਈਆ।
95।
ਹਾਂਜੀ ਹਾਂਜੀ।
ਤੇ ਕੀ ਮਾਨ ਤਾਨ ਕਰ ਦਈਏ?
ਹਜ਼ਾਰ ਘੱਟ ਦੇ ਦਿਓ ਵੀਰ ਜੀ।
ਨਹੀਂ, ਹਜ਼ਾਰ ਨਾ ਨਾ ਕਰੀਏ, ਪਹਿਲੀ ਵੀਡੀਓ ਖੁੱਲੇ ਛੋੜ ਕਰੀਏ।
ਵੀਰ ਜੀ 92,000 ਦੇ ਦਾਂਗੇ, ਹੋਰ ਨੂੰ ਦੱਸੋ ਜੀ।
90 ਦੀ ਕਰ ਦੇ, ਜਾਣ ਦੇ ਪੂਰੇ 90 ਜਾਣ ਦੇ।
ਨਹੀਂ ਭਾਜੀ।
ਪਹਿਲੀ ਵੀਡੀਓ ਯਾਦ ਕਰਨਗੇ sandhu badarpuria ਨਾਲ ਜੁੜੇ ਨੇ ਤੇ ਹਨਾ।
ਠੀਕ ਹੈ ਵੀਰ ਜੀ, ਜੇ ਤੁਸੀਂ ਪਹਿਲੀ ਆ ਵੀਡੀਓ ਨੇ ਚਲੋ 90,000 ਦੇ ਦਿੰਦੇ।
ਲਓ ਜੀ, ਸ਼ੁਰੂਆਤ ਕਰਤੀ 90,000 ਤੋਂ ਤੇ ਬਾਕੀ ਆਪਣੀ ਠੀਕ ਹੈ, ਠੀਕ ਹੈ ਜੀ, ਕੱਟੀ ਮਗਰ ਜੀ।
ਹਾਂਜੀ ਹਾਂਜੀ। ਇਹ ਚੋਂ ਵੀਰ ਜੀ ਛੋੜ ਹੀ ਹੋਣੀ ਜੋ 90,000 ਚੋਂ। ਹਾਂਜੀ ਹਾਂਜੀ। ਮੈਂ ਕੱਟੀ ਮਾਰ। ਬਾਕੀ ਵੀਰ ਜੀ ਮੱਝ ਨਾ ਥੋੜੀ ਉਹਨਾਂ ਨੇ ਭਗਵਾਨ ਸੌਦਾ ਕਰ ਰਹੇ ਆ, ਸਾਹਮਣੇ ਪੱਠੇ ਪੁੱਠੇ ਨਹੀਂ ਪਾਏ ਹੋਏ, ਬੱਝੀ ਰਹੀ ਤਾਂ ਹੁਣੇ ਤੁਰੀ ਆਈ ਹੈ, ਲਾਈ ਹੈ ਜੀ ਤਾਂ ਜੀ ਵੀ ਨਾਲ ਦੋ ਚਾਰ ਡੰਗਰ ਪਸ਼ੂ ਕਰ ਜਾਂਦਾ ਬਦੋ ਬਦੀ।
ਤੇ ਆਓ ਆ ਕੇ ਜੇ ਲਾਈ ਆ, ਬਗਾਨੇ ਥਾਂ ਤੇ ਆ ਕੇ ਜੀਵ ਨਹੀਂ ਲਾਉਂਦਾ, ਅਜੇ ਤੁਰੀ ਆਈ ਆ। ਹਾਂ, ਤੇ ਇਹ ਕਿੰਨਵਾਂ ਸੂਆ ਆ ਗਈ?
ਵੀਰ ਜੀ, ਇਹ ਦੂਜਾ ਲਾ ਲਓ, ਕੋਈ ਤੀਜਾ ਲਾ ਲੇ।
ਠੀਕ ਹੈ ਜੀ।
ਹਾਂਜੀ।
ਇਹ ਬੜੇ ਕੋਕੇ ਕਾਕੇ ਜੜੀ ਬੈਠੀ ਕਰਮ ਵਾਲੀ ਹੈ।
ਕੋਕਾ ਕੋ ਕਹਿ ਲੈਦਾ ਬਾਈ।
ਤੇ ਲਓ ਜੀ, ਕੋਕੇ ਕਾਕੇ ਲਈ ਮੌਜੂਦਾ ਦੁੱਧ ਕਿੰਨਾ?
ਵੀਰ ਜੀ, ਅਸਲੇ ਇਹ ਵੀ ਰਾਤੀ ਮੱਝ ਆਈ ਆ।
ਅੱਛਾ।
ਉਹ ਕਹਿੰਦੇ ਸੀ 14 ਕਿਲੋ ਤੇ ਆਪਾਂ ਨੇ 12 ਕਿਲੋ।
ਅੱਛਾ, 12 ਕਿਲੋ ਮੌਕੇ ਦਾ।
ਹਾਂਜੀ ਹਾਂਜੀ ਹਾਂਜੀ। ਆਪਾਂ ਵੀ ਨਾ ਇੱਕੋ ਡਾਂਗੀ ਪਸ਼ੂ ਚੋ ਕੇ ਲਿਆਈਦਾ, ਆਪਾਂ ਵੀ ਦੋ ਡਾਂਗ ਨਹੀਂ ਚੋਏ।
ਅੱਛਾ ਜੀ,
ਬਾਕੀ ਚਵਾਈ ਸਾਫ ਹੈ ਮੱਝ ਦੀ, ਭੂਰ ਛੱਟਾ ਕੋਈ ਨਹੀਂ ਹੈ, ਪੋਲੀ ਪਾਲੀ ਬਿਲਕੁਲ ਮੱਝ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ।
13 ਕਿਲੋ ਸੱਜਣੋ ਜਿਹੜਾ ਦੁੱਧ ਦੱਸਦਾ ਵੀਰ, ਤੇ 12 ਕਿਲੋ ਮੰਨ ਕੇ ਕੋਈ ਖੜ ਸਕਦਾ। ਠੀਕ ਹੈ ਜੀ। ਤੇ ਮਗਰ ਕੱਟੀ?
12 ਕਿਲੋ ਵੀਰ ਜੀ ਮੈਂ ਠੰਡਾ ਕਰਕੇ ਐ ਮਿਲ ਲੇ, ਠੰਡਾ ਕਰਕੇ ਬਿਲਕੁਲ ਕੰਡੇ ਰੱਖ ਕੇ।
ਠੀਕ ਆ, ਕੱਟੀ ਮਗਰ ਆ ਗਈ ਆ।
ਹਾਂਜੀ ਹਾਂਜੀ। ਕੰਡੇ ਵਾਲਾ ਭਾਵੇਂ 14 15 ਜੀ ਖੋਲ ਕੇ ਖਾ ਵੀਰ।
ਤੋਰਾ ਕਰਾਈਏ ਚੈੱਕ ਖੋਲ ਕੇ। ਲਓ ਜੀ, ਮੈਂ ਚੰਗੀ ਆ, ਪਤਲੇ ਚੰਮ ਦੀ ਆ। ਠੀਕ ਆ ਜੀ। ਬੋਡੀ ਢਾਂਚਾ ਜਿਹੜਾ ਬਿਲਕੁਲ ਚੰਗਾ ਵੱਡਾ ਹੈ ਪਿੱਠ ਪੁੜੇ ਦੀ। ਤੇ ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ ਜੀ। ਪੂਛ ਬੜੀ ਵੇ ਕਰਮਾਂ ਵਾਲੀ ਦੀ, ਬਿਲਕੁਲ ਐ ਨਾਲ ਖਹਿੰਦੀ ਥੱਲੇ ਦੇ ਹਨਾ।
ਵੀਰ ਜੀ, ਮੱਝ ਕਿਸੇ ਗੱਲੋਂ ਕੁੱਸੀ ਵੇਖੋ ਕਿੱਡੇ ਚੜਾਈ ਚੜੂਈ ਮੱਝ ਜੀ, ਥਣ ਭਾਂਡਾ ਲੱਗਾ ਮੱਝ ਨੂੰ, ਵੇਖ ਕਿੱਡੀ ਵਜੂਦ ਵਾਲੀ ਮੱਝ ਆ।
ਹਾਂ, ਨਹੀਂ ਮੈਂ ਚੰਗੀ ਵੱਡੀ ਆ ਬਾਡੀ ਬੰਤਰ ਦੀ। ਲਓ ਜੀ, ਮੋੜ ਲਿਓ। ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ ਕੱਲਾ ਕੱਲਾ ਸੱਜਣੋ। ਤੇ ਬਾਈ ਸ਼ਾਹੀ ਬਿਲਕੁਲ ਓਕੇ ਰਿਪੋਰਟ ਆ, ਪੱਧਰ ਲੇਵਾ ਥਣ ਲੇਵੇ ਦੀ।
ਅੱਛਾ ਨਹੀਂ ਗਾਂਢ ਕਰ ਕੋਲ ਦੇ।
ਲਓ ਜੀ। ਤੇ ਮਗਰ ਜਿਹੜੀ ਆ ਗਈ ਕੱਟੀ ਆ ਗਈ। ਠੀਕ ਹੈ ਜੀ। ਇਹਦਾ ਵੀ ਕੀ ਮੁੱਲ ਕਰ ਦਈਏ?
ਵੀਰ ਜੀ ਦਾ ਮੁੱਲ 1.20 ਕਰਦੇ।
1.20 ਕਰ ਦਈਏ।
ਹਾਂਜੀ।
ਇਹਦਾ ਮਾਣ ਕੀ ਕਰੀਏ?
2000 ਛੱਡ ਦਾਂਗੇ ਵੀਰ ਜੀ।
5 ਦਾ ਹੀ ਜਾਣ ਦੇ, ਜਾਣ ਦਈਏ, ਜਾਣ ਦਈਏ, ਜਾਣ ਦੇ, ਕੁਛ ਨਹੀਂ ਹੁੰਦਾ।
ਨਹੀਂ ਭਾਜੀ, ਨਹੀਂ, 17 ਹੀ ਦੇ ਦਿਓ, ਇੱਕ 17।
15 ਦੀ ਅਸੀਂ ਕਹਿ ਤਾ ਤੁਹਾਨੂੰ, ਸਾਡੀ ਮੰਨ ਲਓ, ਜਾਣ ਦੋ, ਯਾਦ ਕਰਨਾ ਛੋੜ ਛੱਪਾ ਹੀ ਕਰਿਓ ਉਹ ਚੋਂ।
ਨਹੀਂ, ਤੁਸੀਂ ਮੰਨੋ ਸਮਝਦਾ, ਮੈਂ ਮੰਨਿਆ ਤੁਹਾਡੀ ਉਹ ਗੱਲ। ਠੀਕ ਠੀਕ ਹੈ ਭਾਜੀ, ਠੀਕ ਹੈ ਜੀ।
ਠੀਕ ਆ ਸੱਜਣੋ, ਖਪਾਇਓ ਨਾ, 100-200 ਛੋੜ ਹੀ ਹੋਣੀ ਜੇ।
ਹਾਂਜੀ ਹਾਂਜੀ। ਬਾਕੀ ਵੀਰ ਜੀ, ਮੈਂ ਦੁੱਧ 2-3 ਕਿਲੋ ਵਧੂਗੀ, ਘਟਦੀ ਵਧਣ ਵਾਲੀ ਮੱਝ। ਅਜੇ ਮੱਝ ਨੇ ਮੈਲਾ ਨਹੀਂ ਮਾਰਿਆ, 12 ਦਿਨਾਂ ਦੀ, 11-12 ਦਿਨਾਂ ਦੀ ਮੱਝ ਸੂਈ ਆ, ਕੱਟੀ ਬਿਲਕੁਲ ਪੂਰੀ ਤਾਜ਼ੀ ਆ।
ਅਜੇ ਦੁੱਧ ਵਧਣਾ ਹੈ।
ਹਾਂਜੀ ਹਾਂਜੀ।
ਹਾਂ ਨਾ।
ਮੱਝ ਉਹ 15-16 ਕਿਲੋ ਆਉਂਦੇ ਆ, ਆਪਾਂ ਤਾਂ 2 ਕਿਲੋ ਘੱਟ ਦੇ ਕੋਈ ਵੀਰ ਖੜ ਕੇ ਚੋਵੇ ਫਿਰ ਮਾਖੇ ਵਾਕੇ ਵੀ ਦੁੱਧ ਨਿਕਲਿਆ ਇੰਨਾ।
ਨਹੀਂ ਨਿਕਲਿਆ, ਫੇਰ ਹੀ ਸਵਾਦ ਆਉਂਦਾ, ਫੇਰ ਦੂਜੀ ਦਾ ਵਰਤਣਾ ਹੈ।
ਹਾਂਜੀ ਹਾਂਜੀ। ਸਵਾਦ ਆਉਂਦਾ ਏ। ਵਰਤਣਾ ਵਰਤਣਾ।
ਤੇ ਇਹਦੀ ਕੀ ਡਿਟੇਲ ਹੈ ਮੈਂ ਇਹਦੀ? ਇਹਦਾ ਆ ਬੱਚਾ ਲਗਭਗ 2 ਮਹੀਨਿਆਂ ਦਾ ਤਾਂ ਹੋਊਗਾ।
ਹਾਂਜੀ ਹਾਂਜੀ। ਵੀਰ ਜੀ, ਇਹ ਤੁਹਾਡੇ ਸਾਹਮਣੇ ਆ, ਜਿਹੜਾ ਵੀਰ ਲੈਣੀ ਉਹਦੇ ਸਾਹਮਣੇ ਆ, ਡੇਢ ਦੀ ਲਾ ਲੇ, ਦੋ ਦੀ ਲਾ ਲੇ, ਮਹੀਨੇ ਲਾ ਲੇ।
ਹਾਂ, ਕੱਟੀ ਕੱਟਾ। ਹਾਂ, ਦੁੱਧ ਪੱਕਾ ਕਿੰਨਾ ਹੈ?
ਦੁੱਧ ਵੀਰ ਜੀ ਹਲੇ 8 ਕਿਲੋ ਐ ਨੈਟ 8 ਕਿਲੋ ਜਿਹੜਾ।
8 ਕਿਲੋ ਪੱਕਾ। ਠੀਕ ਹੈ ਜੀ।
ਹਾਂਜੀ।
ਤੋਰਾ ਕਰਾਈਏ ਚੈੱਕ ਇਹਦਾ ਵੀ।
ਕਰਾਓ ਥੋੜਾ।
ਠੀਕ ਹੈ। ਲਓ ਜੀ, ਤੀਜਾ ਸੂਆ ਲਾ ਲਓ ਕਿ ਚੌਥਾ ਲਾ ਲਓ ਜੀ, ਲਿਆਂਦੀ ਆ।
ਇਹ ਸੂਆ ਗਰੰਟੀ ਆ ਤੇ ਜੋ ਆਪਣੇ ਖਾਸ ਬੰਦੇ ਗਵਾਈ ਆ।
ਤੇ ਤੀਜਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੈਂ ਚੰਗੀ ਆ ਬੋਡੀ ਬਣਤਰ ਦੀ। ਲਓ ਜੀ, ਲਾਇਓ ਮੋੜ ਲਿਓ।
ਐ ਵੇਖ ਲਾ, ਇਹ ਕਿਹੜੀ ਲੱਗੀ ਆ।
ਇਹ ਫਿਰ ਕਿੰਨੇ ਦੇ ਦਈਏ?
ਵੀਰ ਜੀ ਦਾ 75,000 ਰੁਪਇਆ ਮੁੱਲ।
75,000?
ਹਾਂਜੀ।
ਤੇ ਕਿੰਨੇ ਦੀ ਦੇ ਦਈਏ ਮਾਣ ਤਾਨ ਕਰਕੇ?
ਵੀਰ ਜੀ ਕੋਈ ਮਾਣ ਤਾਨ 73,000 ਦੀ।
73 ਦੀ?
ਹਾਂਜੀ ਹਾਂਜੀ।
ਹੋਰ 1000 ਛੱਡ ਦੇ, ਜ਼ਿਆਦਾ ਨਾ ਘਟਾਈ।
ਸੰਧੂ ਸਾਹਿਬ, ਤੁਸੀਂ ਹਰ ਬੰਨੇ ਛਡਾਈ ਜਾਂਦੇ ਜੋ।
ਛਡਾਉਣਾ ਹੀ ਪੈਣਾ ਏ, ਮਾਣ ਤਾਨ ਤੇ ਕਰਨਾ ਹੀ ਪੈਣਾ, ਫੇਰ ਹੀ ਫੇਰ ਉੱਡਣਗੀਆਂ।
ਹਾਂਜੀ। ਠੀਕ ਹੈ ਜੇ ਉੱਡਣ ਨਹੀਂ, ਉਹ ਆਪਾਂ ਮੁੱਲ ਹੀ ਵੀਰ ਜੀ ਉੱਡਦੇ ਇਹਨੂੰ ਨਿੱਕਾ ਮੁੱਲ ਕੋਈ ਪਾ ਨਹੀਂ ਸਕਦਾ ਤੇ।
ਪਾਰ ਅਸੀਂ ਪਾਰ ਲਾ ਦਿੰਦੇ ਨਾ ਮਗਰੋਂ ਥੋੜੇ ਜਿਹੇ, ਤੇ ਪਾਰ ਲਾ ਕੇ ਤੇ ਉੱਡ ਗਈਆਂ।
ਹਾਂਜੀ ਹਾਂਜੀ ਹਾਂਜੀ। ਵੀਰ ਜੀ ਇਹ 72,000 ਪਾਤਾ ਵੀਰ ਜੀ, ਲੋਕੀ 1.5 ਲੱਖ ਮੁੱਲ ਪਾਉਂਦੇ, ਆਪਾਂ ਘੱਟ ਹੀ ਪਾਇਆ ਜਿਹੜੀ ਗੱਲ ਜਾਇਜ਼ ਜਾਇਜ਼ ਮੁੱਲ ਪਾਉਣਾ।
ਨਹੀਂ, ਜਾਇਜ਼ ਆ, ਜਾਇਜ਼ ਆ ਤੇਰਾ, ਬਿਲਕੁਲ ਜਾਇਜ਼ ਆ।
ਕੋਈ ਭੈਣ ਭਰਾ ਨੇ ਖੜਨੀ ਹੋਵੇ, ਦੁੱਧ ਦਾ ਸੂਆ ਪੂਰਾ ਕਰੇ, ਪੈਸੇ ਪੂਰੇ ਕਰ ਲਵੇ।
ਹਾਂ ਜੀ, ਇਹ 72 ਦੀ ਲਾਸਟ ਹੋ ਗਈ ਨਾ।
ਹਾਂਜੀ ਵੀਰ ਜੀ, 72,000 ਰੁਪਏ ਦੀ।
ਠੀਕ ਆ, ਲਓ ਜੀ ਸੱਜਣੋ, ਇਹ 72,000 ਦੀ ਲਾਸਟ ਆ।
ਮਗਰ ਦੇ ਵੀਰ ਜੀ ਕੱਟਾ ਜੋ, ਕੱਟਾ ਪੂਰਾ ਪਲਿਆ ਜੋ।
ਕੱਟਾ ਮਗਰ ਤੇ 8 ਤੋਂ 9 ਕਿਲੋ ਦੁੱਧ ਦਿੰਦਾ।
ਹਾਂਜੀ ਹਾਂਜੀ।
ਆਹ ਵੈੜ ਗੱਭਣ ਆ, ਵੈੜ ਚੰਗੀ ਪਲੀ ਪਈ ਆ ਨਾ, ਟੈਂਕਰ ਹੀ ਹੁੰਦਾ ਜਿਵੇਂ ਦੁੱਧ ਵਾਲਾ।
ਹਾਂਜੀ ਹਾਂਜੀ।
ਬਾਕੀ ਤੇਲ ਆ।
ਵੀਰ ਜੀ ਮਗਰਲੇ ਥਾਂ ਤਿੱਲੜ ਜੋ।
ਹਾਂ ਸੱਜਣੋ, ਢਿੱਲ ਢੁੱਲ ਚੰਗੀ ਆ। ਤੇ ਦਿਨ ਕਿੰਨੇ ਕੁ ਜੇ ਤੁਹਾਡੇ ਹਿਸਾਬ ਨਾਲ ਐਡ ਗਿਆ ਖੜਦੀ?
ਦੁੱਧ ਵੀਰ ਜੀ ਇਹ ਆਪਣੇ ਅਗਲੇ ਦਿਨ ਦੱਸਣ ਨੂੰ 10 ਦਿਨ ਆਂਦੇ ਜੋ, 8 ਤੋਂ 10 ਦਿਨ ਖੜ ਸਕਦੀ ਆ,
ਹਾਂ, ਨਹੀਂ 10 ਤੋਂ 15 ਵੀ ਖੜ ਸਕਦੀ ਹੈ, ਵੱਟ ਬੜੇ ਬਣੂਗੀ ਵੈੜ ਬੜੀ।
15 ਖੜਦੇ ਵੀਰ ਜੀ ਆਪਾਂ। ਹਾਂਜੀ ਹਾਂਜੀ। ਬਾਕੀ ਢਿੱਲ ਤੇ ਵੀਰ ਜੀ ਦੇਖੋ ਇੱਥੇ ਐ ਬਹਾਨਾ ਪੂਰਾ ਬਣਾਉਣਾ ਗਾਂ ਨੇ। ਦੁੱਧ ਵੀਰ ਜੀ, ਵੀਰ ਜੀ ਉਹ 25 ਕਿਲੋ ਦੇ ਆਪਾਂ 18 19 ਕਿਲੋ ਦੁੱਧ ਗਾਂ ਹੱਸ ਕੇ ਦਊਗੀ, ਨਹੀਂ ਏਡੀ ਗਾਂ ਦੁੱਧ ਕੀ ਜਾਂਦਾ।
ਇਹ ਕਿੰਨਾ ਕੁ ਦੁੱਧ ਚਵਾਇਆ? ਹਾਂ, ਦੇ ਦੂਗੀ, ਚੱਲ ਚੱਲੀਏ।
ਬਾਕੀ ਵੀਰ ਤੁਸੀਂ ਵੇਖੋ ਵਜੂਦ ਕਿੱਡਾ ਲੱਗਾ ਵੈੜ ਦਾ।
ਨਹੀਂ, ਵੈੜ ਹੈਗੀ ਚੰਗੀ, ਖੋਲੋ।
ਜੇ ਵੀਰ ਜੀ ਤਿੱਲੜ ਨਾ ਹੋਵੇ, ਲੱਖ ਰੁਪਏ ਦੀ ਵੈੜ ਆ, ਲੱਖ ਰੁਪਏ ਦੀ ਵੀਰ ਜੀ ਵੈੜ ਹੈਗੀ, ਤੁਸੀਂ ਰੋਜ਼ ਕਾਰੋਬਾਰ ਕਰਦੇ ਰਹੋ।
ਹਾਂ, ਹੈਗੀ ਆ। ਵੈੜ ਚੰਗੀ ਤੇਰੀ, ਬਾਡੀ ਬਣਤਰ ਵੀ ਚੰਗਾ ਏ, ਪ੍ਰਿੰਟ ਬੜਾ ਸੋਹਣਾ ਹੈ। ਠੀਕ ਹੈ ਜੀ।
ਦੇਖੋ ਵੀਰ ਜੀ ਇਹਦੇ ਪੈਰ ਪੂਰੇ ਗਾਵਾਂ ਲਗਾਉਂਦੀਆਂ ਦੱਬਦੀਆਂ ਕਿਤੇ, ਗਾਂ ਨੂੰ ਪਤਾ ਨਹੀਂ ਕਿੱਡਾ ਵਜੂਦ ਵੈੜ ਦਾ।
ਨਹੀਂ, ਹਾਂ, ਬਿਲਕੁਲ ਓਕੇ ਆ। ਮੋੜ ਲਿਆਈਏ।
ਅੱਛਾ, ਮੈਂ ਕਿਹਾ ਆਇਆ ਵੀ ਵੀਡੀਓ ਪਾ ਦਈਏ YouTube ਪਰ। ਨਹੀਂ ਨਹੀਂ, YouTube ਪਰ ਆਇਆ ਵੀਡੀਓ ਥੋੜੀ।
ਇਹਦੀ ਕੀਮਤ ਕੀ ਕਰਤੀ ਆਪਾਂ ਜੀ?
ਵੀਰ ਜੀ ਉਹਦਾ ਤੇ ਜੇ ਗਾਂ ਤਿੱਲੜ ਨਾ ਹੋਵੇ ਲੱਖ ਰੁਪਏ ਦੀ ਆ।
ਹੈਗੀ ਆ ਜੀ।
ਵੀਰ ਜੀ ਇਹਦਾ ਕੀਮਤ ਆਪਾਂ ਅੱਧ ਚ ਲੈਣ ਦੀ 50,000 ਰੁਪਇਆ ਕੀਮਤ ਜੋ।
ਤੇ ਕਿੰਨੇ ਦੇ ਦੇਣੀ ਆਪਾਂ?
ਵਿੱਚੋਂ ਵੀਰ ਜੀ ਸਿਰਫ ਜਿਹੜਾ 1000 ਰੁਪਇਆ ਛੱਡਾਂਗੇ।
50 ਚੋਂ?
ਹਾਂਜੀ।
ਨਹੀਂ, ਜ਼ਿਆਦਾ ਕਰੀਏ।
ਹੋਰ ਹਜ਼ਾਰ ਛੱਡਦਾ, ਇਹਨੂੰ ਘੱਟ ਨਹੀਂ ਭਾਈ ਦੇਣੀ। ਤੁਹਾਨੂੰ ਪਤਾ ਵੀਰ ਜੀ ਇਹਨੇ 20 22 ਕਿਲੋ ਦੁੱਧ ਦੇਣਾ, ਇਹਨੇ ਲੱਖ ਰੁਪਏ ਦੀ ਗਾਂ ਨੂੰ ਮੁਕਾਬਲਾ ਕਰਨਾ ਹੈ।
45 ਦੀ ਐਂਡ ਕਰ ਦਈਏ।
ਨਹੀਂ ਵੀਰ ਜੀ, ਨਹੀਂ ਮੰਨੋ ਗੱਲ ਆ ਵੀ ਮਾਲ ਮਹਿੰਗਾ ਆਉਂਦਾ, ਕੀ ਕਰੀਏ, ਗਾਂ ਦੀ ਕੋਈ ਸ਼ੱਕ ਹੈ?
ਕਰ ਦਈਏ।
40-45 ਹਜ਼ਾਰ ਰੁਪਏ ਦੇ ਮਾਲ ਏਡੀ ਗਾਂ ਰਾਜੀ ਕਰਨੀ ਹੋਵੇ ਖਾ ਜਾਂਦੀ ਆ।
ਖਾ ਹੀ ਜਾਂਦੀ, ਪਰ ਦੇ ਦਈਏ ਆਪਾਂ, ਦੇ ਦਈਏ।
ਦੱਸੋ ਮੈਨੂੰ। ਹਾਂਜੀ ਹਾਂਜੀ।
ਫਿਰ ਐਂਡ ਦੱਸੋ ਕਿੰਨੇ ਦੀ ਹੋ ਗਈ?
ਆਪਾਂ ਭਾਈ 48 ਕੇ ਵੱਡੀ ਗੱਲ 47 ਦੇ ਦਾਂਗੇ, ਉਹਨੂੰ ਘੱਟ ਨਹੀਂ ਹੋਣੀ। ਆਪ ਭਾਜੀ ਮਾਲ ਮਹਿੰਗਾ ਆਉਂਦਾ, ਤੁਹਾਨੂੰ ਪਤਾ ਖਰਚੇ ਪੈਂਦੇ, ਕਈ ਕਈ ਦਿਨ ਜਾਣਾ ਪੈਂਦਾ, ਫਿਰ ਕੇ ਮਾਲ ਲੱਭਣਾ ਪੈਂਦਾ।
ਠੀਕ ਹੈ ਜੀ, ਹੋ ਗਈ।
ਹਾਂਜੀ।
ਤੇ ਆਹ ਵੈੜ ਦੀ ਕੀ ਡਿਟੇਲ, ਕਿੰਨਵਾਂ ਸੂਆ ਤੇ ਕਿੰਨਾ ਦੁੱਧ ਆ?
ਵੀਰ ਜੀ, ਆਹ ਦੂਜਾ ਸੂਆ ਲਾ ਲੇ, ਕੋਈ ਤੀਜਾ ਸੂਆ ਲਾ ਲੇ।
ਠੀਕ ਹੈ ਜੀ।
ਇਹ ਲੈ ਵੀਰ ਜੀ, ਆਹ ਦੀ ਵੱਛੀ ਮਗਰ।
ਆਹ ਵੱਛੀ ਆ ਗਈ।
ਹਾਂਜੀ।
ਵੱਛੀ ਬੜੀ ਪਿਆਰੀ ਦਿੱਤੀ ਹਨਾ।
ਹਾਂਜੀ ਹਾਂਜੀ ਵੀਰ ਜੀ, ਦੂਜੇ ਦਿਨ ਦੀ ਗਾਂ ਸੂਈ ਆ।
ਵਾਹ ਜੀ। ਕਿੰਨੇ ਕੁ ਦਿਨਾਂ ਸੂਈ ਹੋ ਗਈ?
ਦੂਜੇ ਦਿਨ ਦੀ ਵੀਰ ਜੀ ਸੂਈ ਜੋ।
ਇਹ 2 ਦਿਨ ਹੋ ਗਿਆ।
ਹਾਂਜੀ ਹਾਂਜੀ।
ਕਿੰਨਾ ਬੌਲਾ ਤਿਆਰ ਆ?
ਵੀਰ ਜੀ, ਅਸਲੇ ਅੱਜ ਦੀ ਤਰੀਕ ਦੇ ਵਿੱਚ 18 ਕਿਲੋ ਬੋਲਾ ਵੈੜ ਥੱਲੇ।
ਅੱਜ 18 ਕਿਲੋ ਤਿਆਰ ਆ।
ਅੱਜ 18 ਕਿਲੋ ਜਿਹੜਾ ਮਿਣਾ ਕੇ ਦਵਾਂਗੇ, 18 ਕਿਲੋ ਅੱਜ ਦੀ ਤਰੀਕ ਆ ਵੀਰ ਜੀ। ਗਾਂ 25 ਕਿਲੋ ਪਲੱਸ ਜਾਊਗੀ ਜੇ ਕੋਈ ਸੇਵਾ ਕਰੂਗਾ ਤੇ।
ਠੀਕ ਹੈ। ਥਣ ਬੜਾ ਸੋਹਣਾ ਲੱਗਾ ਨਾ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਹੁਣ ਵੀਰ ਜੀ ਕਈ ਆਖਣ ਇਹਦੇ ਬਹਾਨੇ ਲਈ 25 35 ਲੀਟਰ ਰੱਖੀ ਦੇ, ਆਪਾਂ ਉਹ ਨਹੀਂ ਆਂਦੇ ਆਪਾਂ ਵੀ।
ਖੋਲ ਕੇ ਤੋਰਾ ਕਰਾਈਏ ਚੈੱਕ। 18 ਕਿਲੋ ਜਿਹੜਾ ਮੌਕੇ ਦਾ ਬੌਲਾ ਤਿਆਰ ਹੈ ਤੇ 2 ਦਿਨ ਦੀ ਸੂਈ ਹੋਈ ਹੈ, ਮਗਰ ਵੱਛੀ ਜੇ ਸੱਜਣੋ। ਠੀਕ ਹੈ ਜੀ। ਬਾਕੀ ਸੋਹਣੀ ਆ ਵੈੜ, ਥਣ ਲੇਵਾ ਬੜਾ ਸੋਹਣਾ ਲੱਗਾ ਕਮਾਲ ਦਾ।
ਵੀਰ ਜੀ ਵੇਖੋ, ਐਡਾ ਥਣ ਮਈਆਂ ਨੂੰ ਨੀ ਲੱਗੇ ਹੁੰਦੇ।
ਹੂੰ
ਉਹ ਲਾ ਕੇ ਬੱਚਾ ਨਾ ਖੋਲ ਕੇ ਭਾਵੇਂ।
ਲਿਓ ਜੀ, ਮੋੜ ਲਿਆਓ, ਮੋੜ ਲਿਆਓ। ਵਾਹ ਜੀ ਵਾਹ, ਸੁੰਬਾ ਥਣ ਵੇਖੋ ਕਿੱਡਾ ਸੋਹਣਾ ਲੱਗਾ। ਵਾਹ ਜੀ ਵਾਹ।
ਅਰੇ ਵੀਰ ਜੀ, ਇੱਕ ਵਜੇ ਗਾਂ ਕੋ ਆਪਣਾ ਲੈ ਕੇ ਤੁਰਿਆ ਨਹੀਂ ਆਣ ਡਿਆ।
ਨਹੀਂ, ਗਾਂ ਹੁੰਦੀ ਥਣ ਦੀ ਆ, ਥਣ ਤੇ ਮੈਂ ਨਾ ਕਮਾਲਾਂ ਹੀ ਕਰੀ ਬੈਠੀ ਯਾਰ ਇਹ।
ਵੀਰ ਜੀ, ਗੇਟ ਗੇਟ ਦਾ ਹੀ ਵਿਰਲ ਬਣ ਡਿਆ, ਵੇਖੋ ਕਿਤੇ ਥੱਲੇ ਮੋਟਰਸਾਈਕਲ ਆਈ ਜਾਓ।
ਕੱਲੀ ਕੱਲੀ ਨਾੜ ਜਿਹੜੀ ਆ ਬਿਜਲੀ ਘਰ ਬਣਾਈ ਬੈਠੀ, ਨਾੜ ਵੇਖੋ ਕੱਲੀ ਕੱਲੀ ਦੀ ਪਈ ਹਨਾ।
ਹਾਂਜੀ ਜੀ ਵੀਰ ਜੀ, ਹੋ ਸਕਦਾ ਵੈੜ 30 ਕਿਲੋ ਦੁੱਧ ਦਊਗੀ ਜੇ ਕੋਈ ਸੇਵਾ ਕਰੂਗਾ।
ਸੋਹਣੀ ਆ ਵੈੜ। ਅੱਛਾ ਜੀ। ਨਹੀਂ
ਹੁਣ ਵੀ 10 ਲੈ 20 ਕਿਲੋ ਬੋਲਾ ਹੋ ਸਕਦਾ, ਪਰ ਆਪਾਂ ਇੱਕ 18 ਕਿਲੋ ਆਖਿਆ ਹੈ।
ਹਾਂ, ਤੇ ਮੁੱਲ ਕੀ ਕਰਦੇ ਹੁਣ, ਕਿੰਨੇ ਦੇ ਦਈਏ?
ਮੁੱਲ ਵੀਰ ਜੀ ਦਾ 72,000 ਰੁਪਈਆ।
ਅੱਛਾ ਜੀ।
ਹਾਂਜੀ।
ਕਿੰਨੇ ਦੇ ਦੇਣੀ ਮਾਣ ਤਾਨ ਕਰਕੇ?
70,000 ਦੇ ਦਾਂਗੇ ਵੀਰ ਜੀ।
ਹੋਰ ਕਰੋ, 67,000 ਦੀ ਕਰ ਦੋ, ਪੰਜ ਛੱਡ ਦਈਏ।
ਨਹੀਂ ਵੀਰ ਜੀ, 68,000 ਦੀ ਦੇਈਏ ਫਿਰ ਆਪਣਾ ਥੋੜੀ ਕਮਾਈ ਹੁੰਦੀ ਹੈ ਜੇ।
ਹਜ਼ਾਰ ਨਾ ਕਿਉਂ ਨਗਾ।
ਨਹੀਂ ਵੀਰ ਜੀ, ਤੁਹਾਨੂੰ ਪਤਾ 1000 2000 ਬਚਦਾ ਕਿੰਨਾ ਕੁ ਬਚ ਰਿਹਾ।
67 ਅਸੀਂ ਆਖਾ, 68 ਨਹੀਂ ਜਾਂਦੇ, ਹਜ਼ਾਰ ਨਾ ਦੇ ਦੋ ਹੁਣ, ਕੁਛ ਨਹੀਂ ਹੁੰਦਾ।
ਨਹੀਂ ਵੀਰ ਜੀ, ਕੋਈ ਉਹ ਛੋਟ ਛੱਪਾ ਕਰ ਦਾਂਗੇ। 68,000 ਦੀ ਗਾਂ ਹੋ ਗਈ ਜੀ, 68,000 ਦੀ ਗਾਂ ਦੇਵਾਂਗੇ ਆਪਾਂ ਤਾਂ ਮੁੱਲ ਹੀ ਉਹ ਬਾਈ ਮਿਕਸ ਮਿਕਸ ਰੇਟ ਪਾਏ ਆ।
ਚਲੋ ਤੁਹਾਡੀ ਖੁਸ਼ੀ ਹੈ ਜਿਸ ਤਰ੍ਹਾਂ।
ਹਾਂਜੀ ਹਾਂਜੀ। ਬਾਕੀ ਵੀਰ ਜੀ, ਤੁਸੀਂ ਵੀ ਰੋਜ਼ ਵੇਖਦੇ ਐਡਾ ਐਡਾ ਸੁੰਬਾ ਥਣ ਕੇ ਵੈੜ ਹੁੰਦਾ ਨਹੀਂ ਆ, ਥਣ ਭਾਂਡੇ ਦੀ ਵੈੜ ਸਾਫ ਹੈ।
ਨਹੀਂ, ਸੋਹਣੀ ਵੈੜ।
ਬਾਕੀ ਵੈੜਾਂ ਹੀ ਆਉਂਦੀ ਆ, ਚੰਗੀ ਵੈੜ ਜੋਗੀ ਹੈਗੀ ਆ।
ਤੇ ਇਹ ਇਹਦਾ ਵੀ ਬਾਬਾ ਥਣ ਲੇਵਾ ਚੰਗਾ, ਇਹਦੀ ਵੀ ਚੰਗੀ ਬਣਤਰ ਬੁੰਤਰ, ਦੁੱਧ ਦੀ ਕਿੰਨੀ ਕੁਆਲਿਟੀ ਜਾਂਦੀ ਹੁਣ ਵੈਸੇ ਮੌਕਾ?
ਦੁੱਧ ਵੀਰ ਜੀ ਅਸਲ 20 ਕਿਲੋ ਹੀ ਹੁਣ।
ਵਾਹ ਜੀ, ਥਣ ਇਹਦੇ ਉਹਦੇ ਨੂੰ ਵੀ ਵੱਧ ਬਣਾਈ ਬੈਠੀ ਆ, ਚੰਗਾ ਲੇਵਾ ਗੱਡੀ ਬੈਠੀ, ਮਗਰ ਵੱਛੀ ਤੇ ਵੱਛਾ ਆ ਗਿਆ ਜੀ।
ਮਗਰ ਵੀਰ ਜੀ ਵੱਛਾ ਜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
18 ਕਿਲੋ।
ਨਹੀਂ, 20 ਕਿਲੋ ਹੀ ਹੋਊ ਵੀਰ ਜੀ।
ਅੱਛਾ, 20 ਹੋਊਗਾ, 18 ਨਹੀਂ ਹੋਊਗਾ।
ਹਾਂਜੀ ਹਾਂਜੀ, ਤੁਸੀਂ 18 ਲਾ ਲਓ।
ਠੀਕ ਹੈ। ਨਾੜਾਂ ਨੂੜਾਂ ਚੰਗੀਆਂ ਵਿਖਾਈ ਬੈਠੀ ਕਰਮਾਂ ਵਾਲੀ।
ਬਾਕੀ ਵੀਰ ਜੀ ਤੁਹਾਨੂੰ ਪਤਾ ਥਣ ਭਾਂਡੇ ਦੀ ਐ ਇੱਕ ਨੰਬਰ ਦੀ, ਓਕੇ ਭੂਰ ਨਹੀਂ ਕੋਈ ਛੱਟਾ ਨਹੀਂ, ਗੱਲ ਨਹੀਂ, ਐ ਚਵਾਈ ਸਾਫ ਹੈ ਵਿੱਚ।
ਚੋਣ ਓਕੇ ਆ ਨਾ? ਵਾਹ ਜੀ ਵਾਹ, ਠੰਡੀ ਬੜੀ ਆ, ਗੰਨੇ ਵਰਗੀ ਧਾਰ ਆਉਂਦੀ ਹੈ ਨਾ ਮੋਟੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਸੂਆ ਕਿੰਨਵਾਂ ਆ ਗਿਆ?
ਵੀਰ ਜੀ ਭਾਵੇਂ ਕੋਈ ਪੰਜਾ ਲਾ ਲੇ, ਭਾਵੇਂ ਦੂਜਾ ਲਾ ਲੇ।
ਠੀਕ ਆ।
ਹਾਂਜੀ ਹਾਂਜੀ।
ਤੋਰ ਕੇ ਤੋਰਾ ਕਰਾਈਏ ਚੈੱਕ।
ਤੋਰ ਤੋਰ।
ਲਓ ਜੀ, ਵੱਛਾ ਆ ਗਿਆ ਸੱਜਣੋ ਮਗਰ, ਤੇ ਵਹਿੜ ਇਹ ਵੀ ਚੰਗੀ ਆ।
ਹਾਂਜੀ ਹਾਂਜੀ।
18 ਤੋਂ 20 ਪਲੱਸ ਜਿਹੜਾ ਮੌਕੇ ਦਾ ਜਿਹੜਾ ਦੁੱਧ ਦੇ ਥੱਲੇ ਤਿਆਰ ਆ।
ਵੀਰ ਜੀ ਵੈੜ ਫੁੱਲ ਬਰੀਡ ਚ ਬੋਦੀ ਵਾਲੀ ਵੈੜ ਆ, ਉਹ ਵੀ ਵੈੜ ਬੋਦੀ ਵਾਲੀ ਤੇ ਇਹ ਵੀ ਵੈੜ ਬੋਦੀ ਵਾਲੀ ਆ।
ਜਰਸੀ ਤੇ HF ਦਾ ਸੱਜਣੋ ਕ੍ਰੋਸ ਆ ਗਿਆ, ਵਹਿੜ ਚੰਗੀ ਆ। ਠੀਕ ਹੈ ਜੀ।
ਲਓ ਜੀ। ਮੋੜ ਲਿਆਓ। ਜਰਸੀ ਤੇ HF cross ਅੰਗ ਦੀਆਂ, ਬਾਕੀ ਸੋਹਣੀਆਂ, ਥਣ ਲੇਵਾ ਬੜਾ ਸੋਹਣਾ ਕਰਮਾਂ ਵਾਲੀ ਦਾ। ਲਓ ਜੀ। ਲਓ ਜੀ। ਤੇ ਇਹਦਾ ਕਿੰਨਾ ਮੁੱਲ ਕਰ ਦੇਣਾ?
ਇਹਦਾ ਵੀਰ ਜੀ ਮੁੱਲ 65,000 ਰੁਪਇਆ ਜੀ।
65,000?
ਹਾਂਜੀ।
ਮਾਣ ਤਾਨ ਕੀ ਕਰ ਦਈਏ?
ਮਾਣ ਤਾਨ ਵੀਰ ਜੀ 62,000 ਦੇ ਦਈਏ।
62 ਦੇ ਦਈਏ?
ਹਾਂਜੀ।
60 ਦੀ ਨਾ ਕਰ ਦਈਏ? ਅਖੀਰਲਾ ਪੀਸ ਰਹਿ ਗਿਆ।
60 ਦੀ ਲੈ ਜਾਓ ਭਾਜੀ, ਹੋਰ ਕਿਆ।
ਠੀਕ ਹੈ।
ਹਾਂਜੀ।
ਠੀਕ ਹੈ। ਲਓ ਸੱਜਣੋ, ਇਹ ਛਿਆਂ ਪਸ਼ੂਆਂ ਦੀ ਜਿਹੜੀ ਤੁਹਾਨੂੰ ਅਪਡੇਟ ਲੈ ਕੇ ਦੇਤੀ ਆ। ਠੀਕ ਹੈ ਜੀ। ਨਰਖ ਤੇ ਪਰਖ ਤੁਹਾਡਾ ਕੰਮ ਆ ਕੇ ਤਸੱਲੀ ਕਰਨਾ। ਤੇ ਸਾਰੇ ਪਸ਼ੂ ਚੰਗੇ ਆ, ਦੁੱਧ ਤੇ ਚੰਗੇ ਜੇ ਚੱਲਣ ਦੇ ਆ। 13 ਪਲੱਸ ਵਾਲੀ, 12 ਪਲੱਸ ਵਾਲੇ ਵੀ ਝੋਟੀ ਹੈਗੀ ਆ ਤੇ 20 ਪਲੱਸ ਵਾਲੀ ਜਿਹੜੀਆਂ ਵਹਿੜਾਂ ਬਿਲਕੁਲ ਚੰਗੀਆਂ। ਠੀਕ ਹੈ ਜੀ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ ਜੀ।